ਕਨਵੈਂਟ ਸਕੂਲਾਂ ਨੇ ਊੜਾ ਖਤਮ ਕਰਤਾ ਤੇ ਸਾਡੇ ਪੰਜਾਬ ਨੇ ਜੂੜਾ। ਸਿਰੋਂ ਤਾਜ ਦਲੀਪ ਦੇ, ਇਹ 'ਚ ਵੀ ਰਾਜ ਸੀ। ਥੋੜ੍ਹਾ ਜਿਹਾ ਤੁਹਾਡੇ ਸਮਸਤ ਰੱਖਾਂ। ਜਦੋਂ ਇੰਗਲੈਂਡ ਲੈ ਗਏ ਸੀ ਨਾ ਗੋਰੇ ਦਲੀਪ ਨੂੰ, ਉੱਥੇ ਇੱਕ ਘਟਨਾ ਵਾਪਰੀ। ਜਿਹੜੇ ਕਾਲਜ ਦੇ ਵਿੱਚ ਸਕੂਲ 'ਚ ਪੜ੍ਹਦਾ ਸੀ ਨਾ ਦਲੀਪ, ਉਸੇ ਸਕੂਲ ਦੇ ਵਿੱਚ ਪੜ੍ਹਦੀ ਸੀ ਰਾਣੀ ਵਿਕਟੋਰੀਆ, ਉਹਦੀ ਬੇਟੀ, ਇੰਗਲੈਂਡ ਦੀ ਰਾਣੀ ਦੀ ਧੀ। ਤੇ ਉਸ ਬੱਚੀ ਨੂੰ ਬਾਕੀ ਸਾਰੇ ਗੋਰੇ ਮੋਨੇ ਸੀ ਤੇ ਇਹ ਨੌਜਵਾਨ ਸੀ, ਕਿਉਂਕਿ ਇੱਕ ਪੰਜਾਬ ਦਾ ਪੁੱਤ ਸੀ, ਸ਼ੇਰੇ ਪੰਜਾਬ ਦਾ, ਜਿਹਦੇ ਘਰ 'ਚ ਬੰਦਗੀ ਹੋਈ ਹੋਵੇ ਨਾ। ਹੁਣ ਤੁਸੀਂ ਜਿਹੜੀ ਜਗ੍ਹਾ ਦੇ ਉੱਤੇ ਕਥਾ ਕੀਰਤਨ, ਇੱਥੇ ਮਹਾਂਪੁਰਖ ਕਿੰਨੇ ਸਾਲ ਬੈਠੇ ਤੇ ਅੱਜ ਵੀ ਉਹਨਾਂ ਦੀ ਛੋਹ ਮਹਿਸੂਸ ਹੁੰਦੀ ਕਿ ਨਹੀਂ? ਆਖੋ ਸਤਨਾਮ। ਭਾਈ ਸਾਹਿਬ ਨਿਤਨੇਮ ਕਰਦੇ ਹੋਣਗੇ। ਮੈਂ ਵੀ ਉੱਥੇ 72 ਮਹਾਂਪੁਰਖ ਦਾ ਸਥਾਨ ਆ ਬੌਲੀ ਸਾਹਿਬ, ਤੇ 4 ਮੰਜੀਆਂ ਗੋਇੰਦਵਾਲ ਸਾਹਿਬ ਤੋਂ ਮਿਲੀਆਂ, ਜਿੱਥੇ ਸਾਧੂ ਬਹਿੰਦੇ ਉੱਥੇ ਧਰਤੀ ਅਜੇ ਵੀ ਮਹਿਕਦੀ ਆ। ਆਖੋ ਸਤਨਾਮ। ਸੁਰਤਾਂ ਜੁੜਦੀਆਂ ਵਾ। ਤੁਸੀਂ ਕਿੰਨੀ ਸੰਗਤ ਦਰਬਾਰ ਭਰਿਆ, ਪਿਆਰ ਹੀ ਆ। ਇਹੋ ਜਿਹੇ ਸਮੇਂ 'ਚ ਬਹਿੰਦਾ ਕੌਣ? ਆਖੋ ਸਤਨਾਮ। ਪਰ ਤੁਸੀਂ ਕਿੰਨੇ ਪਿਆਰ ਨਾਲ ਸਾਰੇ ਬੈਠੇ ਜੇ, ਔਰ ਇਹ ਵੱਡੀ ਵੱਡੀ ਦਾਤ ਤਕੜੀ ਹੈ ਗੁਰਮੁਖੋ ਤੁਹਾਡੇ ਵਾਸਤੇ। ਤੇ ਜਦੋਂ ਉਹ ਪੜ੍ਹਦਾ ਸੀ ਨਾ, ਤੇ ਉਸ ਬੱਚੀ ਨੂੰ, ਭੈਣੋ ਤੁਸੀਂ ਵੀ ਧਿਆਨ ਦਿਓ, ਉਹਦੇ ਨਾਲ ਮੁਹੱਬਤ ਹੋ ਗਈ ਦਲੀਪ ਦੇ ਨਾਲ। ਜਿਹੜਾ ਗਾਣਾ ਨਹੀਂ ਗਾਇਆ ਰਣਜੀਤ ਬਾਵੇ ਨੇ ਪਿੱਛੇ ਜੇ, ਉਹ ਬੜੀ ਡੂੰਘੀ ਗੱਲ ਆ, ਇਹੀ ਆ ਉਹ। ਉਹਨੂੰ ਜਦੋਂ ਮੁਹੱਬਤ ਹੋਈ ਤੇ ਇਸ ਗੱਲ ਦਾ ਪਤਾ ਜਦੋਂ ਗੋਰਿਆਂ ਦੇ ਸੀਨੀਅਰ ਅਫਸਰ ਨੂੰ ਲੱਗਾ ਨਾ, ਖਤਰਾ ਪੈਦਾ ਹੋ ਗਿਆ। ਕਹਿੰਦਾ ਵੀ ਇਹਨਾਂ ਦਾ ਰਾਜ 1,45,000 ਮੁਰੱਬਾ ਮੀਲ, 4 ਸਟੇਟਾਂ ਸੀ ਇਹਨਾਂ ਦੀਆਂ, ਲਾਹੌਰ, ਪਿਸ਼ੌਰ, ਮੁਲਤਾਨ ਤੇ ਪਿਸ਼ਾਵਰ। ਇਹਨਾਂ ਦਾ ਰਾਜ ਬੜੇ ਤਕੜਿਆਂ ਹੋ ਕੇ ਉਹ ਕਹਿੰਦਾ ਅਸੀਂ ਖਤਮ ਕੀਤਾ। ਆਖੋ ਵਾਹਿਗੁਰੂ। ਤੇ ਕਹਿੰਦਾ ਇਹ ਕੀ ਖੇਡ ਵਰਤ ਗਈ, ਕੱਲੀ ਕੱਲੀ ਬੇਟੀ ਰਾਣੀ ਵਿਕਟੋਰੀਆ ਦੀ, ਤੇ ਜਿਹਨੇ ਪਸੰਦ ਵੀ ਕਿਹਨੂੰ ਕੀਤਾ? ਕੰਵਰ ਦਲੀਪ ਨੂੰ। ਉਹ ਅੰਦਰ ਖਾਤੇ ਮੀਟਿੰਗ ਕਰਕੇ ਕਹਿੰਦੇ ਵੀ ਜੇ ਇਹਦੇ ਨਾਲ ਵਿਆਹ ਕਰਾ ਗਈ ਤੇ ਇੰਗਲੈਂਡ ਦਾ ਰਾਜਾ ਕੌਣ ਹੋਊ ਭਲਾ? ਆਖੋ ਸਤਨਾਮ ਸ੍ਰੀ। ਉਹਨੇ ਤਾਈਓ ਗਾਇਆ ਸੀ ਨਾ ਵੀ ਐਤਕੀ ਦਲੀਪ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ। ਤੇ ਤੁਸੀਂ ਜਦੋਂ ਜਾਓਗੇ ਉੱਥੇ ਉਹ ਕਬਰ ਵੀ ਬਣੀ ਦਲੀਪ ਦੀ। ਅੱਜ ਵੀ ਢਾਡੀ ਰਾਗੀ ਉੱਥੇ ਸ਼ੇਰ ਪੜ੍ਹ ਕੇ ਆਉਂਦੇ ਕੋਈ ਨਾ ਕੋਈ ਜਿਹੜੇ ਜਾਂਦੇ ਆ। ਤੇ ਉਸ ਚੀਜ਼ ਦਾ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਵੀ ਉਹਨਾਂ ਫਿਰ ਬੱਚੀ ਦੀ ਭੈਣੋ ਧਿਆਨ ਦਿਓ ਤੁਸੀਂ, ਅੱਜ ਪੰਜਾਬ ਖਤਰੇ 'ਚ ਆ। ਸਾਡੀਆਂ ਖੁਦ ਦੀਆਂ ਧੀਆਂ ਭੈਣਾਂ ਜਦੋਂ ਰਿਸ਼ਤਾ ਹੁੰਦਾ ਤੇ ਕਹਿੰਦੀਆਂ ਵੀ ਮੁੰਡਾ ਪਸੰਦ, ਕੋਠੀ ਪਸੰਦ, ਗੱਡੀ ਪਸੰਦ, ਪਰ ਮੁੰਡੇ ਦੀ ਦਾੜ੍ਹੀ ਨਹੀਂ ਪਸੰਦ।
ਲੈ ਕਰ ਲਓ ਗੱਲ। ਤੇ ਮੈਂ ਕਹਿੰਦਾ ਹੁੰਦਾ, ਭੈਣੇ ਫਿਰ ਇਦਾਂ ਕਰ, ਜੇ ਤੈਨੂੰ ਦਾੜ੍ਹੀ ਪਸੰਦ ਨਹੀਂ, ਜੂੜਾ ਪਸੰਦ ਨਹੀਂ, ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਲਾਵਾਂ ਲੈਣ ਕੀ ਲੈਣ ਆਏ ਜੇ? ਜਾਓ ਕਿਸੇ ਦਫਾ ਹੋ ਜਾਓ ਥਾਂ ਤੇ, ਪੀਰਪੂਰ ਦੇ ਜਾਂ ਕਿਤੇ ਆਪਣੇ ਚਰਚ ਦੇ ਵਿੱਚ, ਕਿਤੇ ਹੋਰ ਕਿਤੇ ਚੱਲ ਜਾਓ। ਕਿਉਂਕਿ ਜਿਸ ਗੁਰੂ ਨਾਲ ਤੁਸੀਂ ਇਹ ਸ਼ਰਤ ਰੱਖੀ ਵੀ ਮੈਨੂੰ ਪੱਗ ਵਾਲਾ ਦਾੜ੍ਹੀ ਵਾਲਾ ਪਸੰਦ ਨਹੀਂ, ਜਦੋਂ ਤੁਹਾਡਾ ਆਨੰਦ ਕਾਰਜ ਹੋਊਗਾ ਤੇ ਗ੍ਰੰਥੀ ਤੁਹਾਡੇ ਆਨੰਦ ਕਾਰਜ 'ਚ ਜਦੋਂ ਅਰਦਾਸ ਕਰੂਗਾ ਤੇ ਗ੍ਰੰਥੀ ਐਟੋਮੈਟਿਕ ਹੀ ਕਹੂਗਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ। ਉਦੋਂ ਆਪਾਂ ਸੁੱਤੇ ਹੁੰਨੇ ਆ, ਆਪਾਂ ਅਰਦਾਸ 'ਚ ਸੁੱਤੇ ਹੁੰਨੇ ਆ। ਆਪਾਂ ਪਤਾ ਕਦੋਂ ਜਾਗੀਦਾ? ਜਦੋਂ ਗ੍ਰੰਥੀ ਇੱਥੇ ਪਹੁੰਚਦਾ, ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਣ, ਜਿੱਥੇ ਸਾਡਾ ਨਾਮ ਬੋਲਣਾ ਹੁੰਦਾ, ਆਖੋ ਸਤਿਨਾਮ। ਉੱਥੇ ਨਿਗਾਹ ਰੱਖਦੇ ਬਾਬੇ ਦੀ ਵੀ ਜੇ ਕਿਤੇ ਭੋਰਾ ਵੀ ਗਲਤ ਨਾ ਹੋਇਆ ਤੇ ਬਾਬਾ ਢਾਲਣਾ, ਬਾਬਾ ਨਾ ਹੀ ਗਲਤ ਬੋਲ ਗਿਆ ਕੋਈ, ਉਹ ਤੇ ਗਲਤ ਬੋਲ ਜੂ, ਉਹਨੂੰ ਨਹੀਂ ਭੁੱਲਦਾ ਬਾਪੂ ਨੂੰ ਬਿਨ ਬੋਲਿਆ। ਆਹਾ। ਤੇ ਮੈਂ ਕਿਹਾ ਭੈਣੇ, ਜਦੋਂ ਇੱਥੇ ਅਰਦਾਸ ਹੋਈ ਤੇ ਤੂੰ ਉਸ ਅਰਦਾਸ 'ਚ ਕਿੱਦਾਂ ਸ਼ਾਮਲ ਹੋ ਜਾਏਂਗੀ ਜਿਸ ਅਰਦਾਸ ਵਿੱਚ ਰੰਭਤਾ ਹੋਣ ਡਈ ਹੈ ਪੰਜਾਂ ਪਿਆਰਿਆਂ ਚੌਹਾਂ ਤੇ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਕੀ ਆਖਿਆ ਸੀ? ਕਹਿੰਦੇ ਸੂਬਾ ਕਹਿੰਦਾ, ਕਾਕਾ ਪੱਗ ਲਾਹੋ, ਤੁਹਾਡੇ ਸਿਰ ਤੇ ਜਿਹੜੀ ਕਲਗੀ ਮੈਨੂੰ ਚੁੱਭਦੀ ਆ, ਇਹ ਚੋਂ ਬੋ ਆਉਂਦੀ ਰਾਜ ਦੀ, ਇਹ ਤਾਰ ਕੇ ਤੇ ਸਿਜਦਾ ਕਰੋ। ਤੇ ਬਾਬਾ ਫਤਿਹ ਸਿੰਘ ਸਾਹਿਬ ਕਹਿੰਦੇ, ਓਏ ਬਹਿ ਜਾ ਬਹਿ ਜਾ ਚੁੱਪ ਕਰਕੇ, ਸ਼ੁਕਰ ਕਰ ਸਾਡੇ ਹੱਥ ਵੱਜੇ ਆ, ਨਹੀਂ ਤੇ ਤਾਜ ਤੇਰਾ ਵੀ ਉੱਡ ਜਾਣਾ ਹੈ। ਵੇਖੋ ਉਮਰ ਕਿੰਨੀ, ਜਜ਼ਬਾ ਕਿੱਡਾ ਤਕੜਾ। ਅੱਜ ਅਗਲਿਆਂ ਨੇ ਜਜ਼ਬਾ ਹੀ ਖਤਮ ਕਰਤਾ। 40 ਸਾਲ ਪਹਿਲਾਂ ਇੱਕ ਗੰਦ ਪੰਜਾਬ ਦੀ ਧਰਤੀ ਤੇ ਆਇਆ ਸੀ, ਉਹਨੂੰ ਸਿੰਘਾਂ ਨੇ ਸੋਧਾ ਲਾਇਆ ਤੇ ਸਰਕਾਰ ਨੇ ਅੱਜ ਫੇਰ ਉਹ ਦਿਲਜੀਤ ਦੋਸਾਂਝ ਦੇ ਰਾਹੀਂ ਉਹਨੂੰ ਜੀਂਦਾ ਕਰਤਾ। ਜਿੰਨੇ ਟਰੈਕਟਰ, ਜਿੰਨੇ ਮੋਬਾਈਲ, ਜਿੰਨੀਆਂ ਗੱਡੀਆਂ 'ਚ ਉਹ ਫੇਰ ਦੁਬਾਰਾ ਜੀਂਦਾ ਹੋ ਗਿਆ। ਤੇ ਸਾਡੀ ਕਥਾ ਕੀਰਤਨ ਕਿਹਨੂੰ ਸੁਣਾਵਾਂਗੇ ਵੀ? ਐਡੀ ਵੱਡੀ ਪਾਲਿਸੀ ਹੈ ਸੈਂਟਰ ਦੀ ਵੀ ਇਹ ਪੰਜਾਬ ਦੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰ ਦਿਓ, ਇਹਨਾਂ ਨੂੰ ਨਸ਼ਿਆਂ ਪੱਤਿਆਂ ਤੇ ਗੰਦੇ ਕੰਮਾਂ 'ਚ ਪਾ ਦਿਓ ਵੀ ਕੋਈ ਸਿਰ ਚੁੱਕਣ ਜੋਗਾ। ਗੌਰ ਕਰਿਆ ਕਰੋ ਇਹਨਾਂ ਚੀਜ਼ਾਂ ਬਦਲੇ। 40 ਸਾਲ ਪਹਿਲਾਂ ਜੋ ਉਹਨੇ ਗੰਦ ਗਾਇਆ, ਨਹੀਂ ਸੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਵੀ ਕੌਣ ਆ ਉਹ, ਪਰ ਇਸ ਵੇਲੇ ਨਿੱਕੇ ਨਿੱਕੇ ਬੱਚਿਆਂ ਨੂੰ ਪਤਾ ਲੱਗ ਗਿਆ ਵੀ ਉਹ ਕੌਣ ਸੀ। ਕੱਲਾ ਕੱਲਾ ਗਾਣਾ ਦੁਬਾਰਾ ਗਾਤਾ, ਆਖੋ ਸਤਨਾਮ। ਜ਼ਿਮੀਂਦਾਰ ਨੇ ਫਸਲ ਬੀਜੀ ਹੋਵੇ ਤੇ ਜੇ ਚੰਗੀ ਗੜੇਮਾਰੀ ਹੋ ਜੇ ਤੇ ਜ਼ਿਮੀਂਦਾਰ ਰੋਊਗਾ ਹੀ। ਅਸੀਂ ਰੋ ਰਹੇ ਅੱਜ, ਸਾਡੇ ਕਥਾਵਾਚਕ ਬੁੱਢੇ ਹੋ ਗਏ ਆ, ਪ੍ਰਬੰਧਕ ਵਿਚਾਰੇ ਰੁਪਈਆ ਰੁਪਈਆ ਇਕੱਠਾ ਕਰਕੇ ਲੰਗਰ ਦਾ ਪ੍ਰਬੰਧ ਕੀਤਾ, ਬੁਲਾਰੇ ਸੱਦੇ, ਤੇ ਜਦੋਂ ਸਾਡੇ ਘਰ 'ਚ ਕੀ ਵੜ ਗਿਆ, ਸਾਡੇ ਮੋਬਾਈਲ 'ਚ ਕੀਰਤਨ ਸੁਣਦਾ ਕੋਈ? ਇਹ ਨਿੱਕੀ ਨਿੱਕੀ ਗੱਲ ਗਾਈਡਨੈਸ ਆ। ਸਾਡੀ ਪੈਲਸ ਵਿੱਚ 18 ਘੰਟੇ ਡਾਂਸਰ ਨੱਚਦੀ ਆ, ਇਹ ਆਖਿਓ ਕੋਈ ਬੀਬੀ ਬੰਦਾ ਕੁਰਸੀ ਤੋਂ ਹਿੱਲ ਜੇ। ਤੇ ਜਿੱਥੇ ਗੁਰਮਤਿ ਦਾ ਸਮਾਗਮ ਹੁੰਦਾ, ਤੁਹਾਡਾ ਭਲਾ ਹੋਵੇ, ਤੁਸੀਂ ਸਾਰੇ ਬੈਠੇ ਰਹਿੰਦੇ ਤੇ ਬਾਬੇ ਰਹਿ ਜਾਂਦੇ, ਆਖੋ ਸਤਨਾਮ।
ਅੱਜ ਲੋੜ ਜਾਗਣ ਦੀ, ਹੁਲਾਰਾ ਦੇਣਾ ਚਾਹੀਦਾ ਏ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੰਵਰ ਦਲੀਪ ਦੇ ਨਾਲ ਉਹ ਬੇਟੀ ਮੁਹੱਬਤ ਕਰਦੀ ਹੈ ਤੇ ਜੇ ਇਹਨਾਂ ਦਾ ਪਿਆਰ ਸਿਰੇ ਚੜ੍ਹਿਆ ਤੇ ਸਿੱਖ ਰਾਜ ਦੁਬਾਰਾ ਆਵੇਗਾ, ਇੰਗਲੈਂਡ ਤੇ ਰਾਜ ਹੋ ਜਾਣਾ। ਅੱਜ ਵੀ ਮਹਾਰਾਜ ਦੀ ਕਿਰਪਾ ਉੱਧਰ ਜ਼ਿਆਦੀ, ਆਖੋ ਸਤਨਾਮ। ਇੰਗਲੈਂਡ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਦੀ ਕੈਬਨਿਟ ਵਿੱਚ ਜਦੋਂ ਪੰਜ ਸਰਦਾਰ ਬਹਿੰਦੇ ਨਹੀਂ, ਮੀਟਿੰਗ ਨਹੀਂ ਹੁੰਦੀ, ਆਖੋ ਵਾਹਿਗੁਰੂ। ਐਡਾ ਗੁਰੂ ਸਾਹਿਬ ਦੇ ਖਾਲਸੇ ਨੂੰ ਮਾਣ ਬਖਸ਼ਿਆ। ਅੱਜ ਵੀ ਮਹਾਰਾਜ ਨੇ ਪੂਰੇ ਵਰਲਡ ਤੇ ਨਿਸ਼ਾਨ ਸਾਹਿਬ ਝੁੱਲ ਗਿਆ। ਬਾਬਾ ਫਤਿਹ ਸਿੰਘ ਸਾਹਿਬ ਕਹਿੰਦੇ ਤਾਜ ਨਹੀਂ ਲੈਣਾ, ਤੂੰ ਲਾਹ ਲਾ, ਸਾਡਾ ਸਿਰ ਲੈ ਸਕਦਾ, ਤਾਜ ਨਹੀਂ ਲੈਣਾ, ਜੂੜਾ ਨਹੀਂ ਲੈਣਾ, ਊੜਾ ਨਹੀਂ। ਵਾਕਈ ਸਾਹਿਬਜ਼ਾਦਿਆਂ ਦੇ ਜਦੋਂ ਫਤਵਾ ਜਾਰੀ ਹੋਇਆ ਵੀ ਇਹਨਾਂ ਨੂੰ ਨੀਹਾਂ 'ਚ ਚਿਣੋ, ਜੇ ਫੇਰ ਵੀ ਨਾ ਮਰੇ ਤੇ ਸਾਹ ਰਗਾਂ ਵੱਢ ਦਿਓ, ਤੇ ਬਾਬਾ ਫਤਿਹ ਸਿੰਘ ਹੱਸੇ ਤੇ ਸੂਬਾ ਕਹਿੰਦਾ ਹੱਸਦਾ ਕੀ ਪੁੱਤ, ਤੇਰੀ ਮਾਂ ਵੀ ਨਹੀਂ ਰਹੀ, ਤੇਰਾ ਪਿਓ ਵੀ ਨਹੀਂ ਰਿਹਾ, ਤੇਰੇ ਭਰਾ ਚਮਕੌਰ ਸ਼ਹੀਦ ਹੋ ਗਿਆ, ਤੁਹਾਡੇ ਤੇ ਖੱਫਣ ਨਹੀਂ ਪਾਉਣਾ ਕਿਸੇ ਨੇ, ਨਾ ਤੁਹਾਡੀਆਂ ਬੋਟੀਆਂ ਚੁੱਕਣੀਆਂ ਏ। ਤੇ ਬਾਬਾ ਜੋਰਾਵਰ ਸਿੰਘ ਨੇ ਆਖਿਆ ਸੀ ਕੋਈ ਨਹੀਂ, ਨਾ ਚੁੱਕੇ ਕੋਈ ਸਾਡੇ ਸਰੀਰ, ਇੱਕ ਦਿਨ ਸਾਰਿਆਂ ਨੇ ਮਰ ਜਾਣਾ, ਨਹੀਂ ਰਹਿਣਾ ਆਪਾਂ ਪਿਆਰਿਓ, ਸਿਵੇ ਬਲ ਜਾਣੇ ਜੇ, ਪਰ ਤੂੰ ਮਿੰਤੀ ਕਰ ਲਈ, ਜਿੱਡੀ ਉੱਚੀ ਸਾਡੀਆਂ ਬੋਟੀਆਂ ਉੱਡਣੀਆਂ, ਓਡੇ ਓਡੇ ਨਿਸ਼ਾਨ ਸਾਹਿਬ ਝੁੱਲਣੇ, ਆਖੋ ਸਤਨਾਮ। ਅੱਜ ਝੁੱਲਦੇ ਕਿ ਨਹੀਂ? ਇਹ ਉਹਨਾਂ ਦੀ ਦਾਤ ਜੇ, ਸਾਡਾ ਖੂਨ ਠੰਡਾ ਕਰ ਦੇਣ ਲੱਗੇ ਅਗਲੇ। ਆ ਤੇ ਸ਼ੁਕਰ ਕਰੋ ਤੁਸੀਂ ਥੋੜ੍ਹਾ ਜਿਹਾ ਢਾਡੀ ਰਾਗੀ ਤੇ ਕਥਾਵਾਚਕ ਸੁਣਦੇ, ਮਾੜਾ ਜਿਹਾ ਹੁਲਾਰਾ ਮਿਲ।